ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਜੀ ਬਾਸਮਤੀ 1509 ਦੇ ਰੇਟ ਜਿਹੜੇ ਆਪਣੇ ਰਹੇ ਨੇ, ਸ਼ਾਮ ਤੱਕ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ। ਬਾਸਮਤੀ 1509 ਦੇ ਰੇਟ ਜਿਹੜੇ ਉਹ 3100 ਤੇ ਲਗਭਗ ਪਹੁੰਚ ਗਏ 3100 ਤੇ। ਤੇ ਕਿਹੜੀ ਮੰਡੀ 'ਚ ਪਹੁੰਚੇ, ਆਪਾਂ ਗੱਲਬਾਤ ਸਾਰੀ ਦੱਸਾਂਗੇ ਕਿਹੜੀ ਮੰਡੀ 'ਚ ਪਹੁੰਚਿਆ ਗਾ 3100 ਨੂੰ। ਤੇ ਪੰਜਾਬ ਦੀਆਂ ਮੰਡੀਆਂ ਦੇ ਆਪਣੇ ਕੋਲੇ ਰੇਟ ਨੇ ਤੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਉਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਆਪਣੀ ਵਾਰ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ 1509 ਦਾ ਰੇਟ ਲੱਗਿਆ 2676 ਰੁਪਏ। ਫਿਰ ਤਰਨਤਾਰਨ ਸਾਹਿਬ, ਜਿੱਥੇ 1509 ਦਾ ਰੇਟ ਲੱਗਿਆ 2845 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ ਦੀ, ਜਿੱਥੇ ਰੇਟ ਜਿਹੜਾ 1509 ਦਾ ਲੱਗਿਆ 2600 ਤੋਂ ਲੈ ਕੇ ਜਿਹੜਾ 2900 ਰੁਪਏ ਤੱਕ ਜਿਹੜਾ ਰੇਟ ਲੱਗਿਆ। 1847 ਦਾ ਜਿੱਥੇ ਕੋਟਕਪੂਰੇ ਮੰਡੀ 'ਚ ਰੇਟ ਲੱਗਿਆ ਜੀ 2600 ਰੁਪਏ। ਫਗਵਾੜੇ ਦੀ ਗੱਲ ਕਰੀਏ ਤਾਂ 1509 ਦਾ ਰੇਟ ਲੱਗਿਆ ਜੀ 2800 ਰੁਪਏ। ਸੰਗਰੂਰ ਮੰਡੀ ਦੀ ਗੱਲ ਕਰਦੇ ਹਾਂ, 1509 ਲੱਗਿਆ 2850 ਰੁਪਏ। ਪਾਤੜਾਂ ਮੰਡੀ 'ਚ 1509 ਲੱਗਿਆ ਜੀ 2945 ਰੁਪਏ। ਫਾਜ਼ਿਲਕਾ ਮੰਡੀ 'ਚ 1509 ਲੱਗਿਆ 2867 ਰੁਪਏ। ਫਤਿਹਗੜ੍ਹ ਚੂੜੀਆਂ ਜਿਹੜਾ 1509 ਲੱਗਿਆ 2790 ਰੁਪਏ। ਅੱਗੇ ਟੋਹਾਣਾ ਮੰਡੀ 'ਚ ਗੱਲ ਕਰਦੇ ਹਾਂ ਜੀ, ਉੱਥੇ ਲੱਗਿਆ 1509 2850 ਰੁਪਏ ਤੇ 1847 ਦਾ ਜਿਹੜਾ ਰੇਟ ਲੱਗਿਆ 2840 ਰੁਪਏ। ਅੱਗੇ ਸਿਰਸਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਲੱਗਿਆ ਜੀ 2775 ਰੁਪਏ, ਕੰਬਾਈਨ ਨਾਲ ਕੱਟਿਆ ਹੋਇਆ, ਤੇ ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ 2901 ਰੁਪਏ। ਅੱਗੇ ਗਰਾਊਂਡਾ ਮੰਡੀ ਦੀ ਗੱਲ ਕਰੀਏ, ਜਿੱਥੇ 1509 ਲੱਗਿਆ 2700 ਰੁਪਏ, ਤੇ ਦਿੱਲੀ ਦੀ ਨਰੇਲਾ ਮੰਡੀ 'ਚ 1509 ਲੱਗਿਆ ਜੀ 2680 ਰੁਪਏ, ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ, ਤੇ ਹੱਥ ਨਾਲ ਜਿਹੜਾ ਝਾੜਿਆ ਹੋਇਆ ਝੋਨਾ, ਕੱਟਿਆ ਹੋਇਆ ਝੋਨਾ ਲੱਗਿਆ ਜੀ 3100 ਰੁਪਏ। ਇਹ ਸਨ ਪੰਜਾਬ ਤੇ ਹਰਿਆਣੇ ਦੀਆਂ ਕੁਝ ਮੰਡੀਆਂ ਨੇ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਵੀਰੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਵੀਡੀਓ ਨੂੰ ਲਾਈਕ ਬਹੁਤ ਘੱਟ ਆਉਂਦੇ ਨੇ, ਤੇ ਪਹਿਲਾਂ ਵੀਡੀਓ ਨੂੰ ਆਪਾਂ ਨੂੰ ਬਹੁਤ ਕਿਸਾਨ ਵੀਰਾਂ ਨੇ ਪਿਆਰ ਦਿੱਤਾ, ਤਾਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਜਿਹੜੀ ਡੇਲੀ ਦੀ ਡੇਲੀ ਅਪਡੇਟ ਲੈ ਕੇ ਆਉਂਦੇ ਰਹਾਂਗੇ। ਹੁਣ ਨਵੀਂ ਅਪਡੇਟ ਨਾਲ ਕੱਲ੍ਹ ਨੂੰ ਦੁਬਾਰਾ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ।